ਚੱਲੇ ਅੱਜ?
ਬਸ ਚੱਲਾਂ ਮੰਮਾ, ਥੋੜਾ ਲੇਟ ਹੋ ਗਿਆ ਅੱਜ, ਕੰਮ ਤੇ ਜਾਣਾ ਮੈਂ।
ਦੂਰ ਜਾਣਾ ਕਿਤੇ?
ਹਾਂਜੀ, ਤੇ ਹਨਾ ਚਾਚੀ ਨੂੰ ਥੋੜਾ ਸਮਝਾਓ। 24 ਘੰਟੇ ਭਾਬੀਆਂ ਲੜੀ ਜਾਣਾ, ਉਹ ਲੜੀ ਜਾਣਾ, ਕਦੀ ਕੋਈ ਕਿਹੜੀ ਗੱਲ ਤੋਂ, ਕਦੀ ਕਿਹੜੀ ਗੱਲ ਤੋਂ, ਤੇ ਕਲੇਸ਼ ਹੀ ਹੋਣੇ ਘਰ 'ਚ, ਹੋਣਾ ਕੀ ਆ ਫਿਰ? ਫਿਰ ਬਾਅਦ 'ਚੋਂ ਕਹਿਣਾ ਮੈਂ ਕੁਛ ਕਿਹਾ ਹੀ ਨਹੀਂ। ਚਾਚੀ ਕਹਿ ਵੀ ਜਾਂਦੇ ਆ ਤੇ ਚਾਚੀ ਇਹ ਵੀ ਕਹਿੰਦੇ ਨਹੀਂ ਵੀ ਕਹਿੰਦੇ ਕੁਛ। ਚਾਚੀ ਦਾ ਮੈਨੂੰ ਸਮਝ ਨਹੀਂ ਆ ਰਿਹਾ ਅੱਜ ਕੱਲ੍ਹ ਕੁਛ।
ਰਾਹੁਲ, ਸਾਰੀਆਂ ਗਲਤੀਆਂ ਚਾਚੀ ਦੀਆਂ ਤੇ ਨਹੀਂ ਹੈਗੀਆਂ।
ਬਸ ਇਹੀ ਤਾਂ ਗੱਲਾਂ, ਚਾਚੀ ਥੋੜੀ ਜਿਹੀ ਨਾ ਚੌੜੇ ਹੋ ਜਾਂਦੇ ਆ ਗੱਲਾਂ 'ਚ। ਜ਼ਿਆਦਾ ਵੀ ਤਾਰੀਫ ਨਾ ਕਰਿਆ ਕਰੋ ਉਹਨਾਂ ਦੀ, ਥੋੜਾ ਸਮਝਾਇਆ ਕਰੋ। ਪਤਾ ਗੱਲ ਚੰਗਾ ਨਹੀਂ ਲੱਗਦਾ। ਭਾਬੀ ਆਪਣੇ ਪੇਕੇ ਜਾ ਕੇ ਗੱਲਾਂ ਬਾਤਾਂ ਕਰਨਗੇ ਤੇ ਫਿਰ ਚੰਗੇ ਥੋੜੀ ਲੱਗੋਗੇ। ਅਗਲੇ ਨੇ ਸੋਚਣਾ ਸ਼ਾਇਦ ਸੱਚੀ ਹੈ। ਥੋੜਾ ਬਹੁਤਾ ਸਮਝਾਓ ਉਹਨਾਂ ਨੂੰ।
ਤੈਨੂੰ ਲੱਗਦਾ ਮੇਰੇ ਸਮਝਾਇਆ ਉਹ ਸਮਝ ਜੂਗੀ ਜਸਵੀਰ?
ਗੱਲ ਤਾਂ ਕਰੋ ਜਾਂ ਬਿਨਾਂ ਗੱਲ ਕੀਤੇ ਥੋੜੀ ਪਤਾ ਲੱਗ ਜਾਣਾ ਮੈਂ।
ਤੇ ਤੂੰ ਗੱਲ ਕਰ ਲਈ ਚਾਚੀ ਨਾਲ, ਤੈਨੂੰ ਕਿਹੜਾ ਚਾਚੀ ਜਾਣਦੀ ਨਹੀਂ।
ਚਲੋ ਤੁਸੀਂ ਵੀ ਗੱਲ ਕਰਿਓ, ਮੈਂ ਸ਼ਾਮ ਨੂੰ ਆ ਕੇ ਗੱਲਬਾਤ ਕਰੂੰਗਾ। ਠੀਕ ਹੈ।
ਆਹੋ, ਤੈਨੂੰ ਕਿਹੜਾ, ਹਾਂ, ਤੂੰ ਗੱਲ ਕਰ ਲਈ, ਪਿਆਰ ਨਾਲ ਸਮਝਾ ਲਈ।
ਹਾਂ,
ਨਹੀਂ ਨਹੀਂ, ਹੁਣ ਘਰਾਂ 'ਚ ਬੜਾ ਹੀ ਹੁਣ ਨਾ ਬੜਾ ਹੀ ਕਲੇਸ਼ ਰਹਿਣ ਲੱਗ ਪਿਆ ਰਾਹੁਲ ਇਹਨਾਂ ਦਾ ਹੁਣ ਆਪਸ ਵਿੱਚ। ਜਦੋਂ ਵੇਖੋ ਇਹੀ ਪੰਗੇ।
ਕੋਈ ਨਾ ਕਰਦੇ ਆ ਗੱਲ ਆ ਕੇ।
ਹਾਂ ਰਾਹੁਲ, ਤੂੰ ਤਾਂ ਭਾਬੀ ਦੀ ਲੱਗ ਪਿਆ ਗੱਲ ਕਰਨ, ਮੇਰੀ ਸੁਣੀ ਵੀ ਹੈਗੀ ਇੱਕ ਵਾਰੀ ਹੈ?
ਹਾਏ ਰੱਬਾ, ਆ ਜਾਓ, ਆ ਜਾਓ ਜਸਵੀਰ।
ਇਹ ਨਹੀਂ, ਇਹ ਰਾਹੁਲ ਦੀ ਕਿਤਨਾ ਗੱਲ ਕਰਨ ਡਿਆ ਭਾਬੀ ਦੀ। ਦੱਸ, ਮੈਂ ਉਹਦੇ ਨਾਲ ਲੜਦੀ? ਇੱਧਰ ਆ ਹੁਣ ਤੂੰ। ਗੱਲ ਕਰਕੇ ਕਿਤਨਾ ਮਾਂ ਨਾਲ ਗੱਲ ਕਰਨ ਡਿਆ ਕਿ ਚਾਚੀ ਨੂੰ ਸਮਝਾਓ। ਮੈਂ ਕੋਈ ਲੜਾਕੀ ਆ? ਮੈਂ ਕੋਈ ਲੜਾਕੀ ਆ? ਤੂੰ ਕਿਤਨਾ ਮੇਰੀ ਗੱਲ ਕਰਤੀ ਵੇ?
ਆਪਾਂ ਐਵੇਂ ਕਰਦੇ ਆ, ਸ਼ਾਮ ਨੂੰ ਆ ਕੇ ਬਹਿ ਕੇ ਗੱਲ ਕਰਦੇ ਆ।
ਨਹੀਂ,
ਹੁਣ ਚਾਚੀ ਕੰਮ ਦਾ ਟਾਈਮ ਹੋ ਰਿਹਾ।
ਹਾਂ, ਕੰਮ ਦਾ ਟਾਈਮ ਹੋ ਗਿਆ।
ਚਾਚੀ ਨੂੰ ਦੱਸ ਵੀ ਕੀ ਬਾਹਰ ਅੱਜ ਕੱਲ ਮਾਹੌਲ। ਜਸਵੀਰ, ਅੱਜ ਕੱਲ ਬਾਹਰ ਕੁੜੀਆਂ ਦਾ ਮਾਹੌਲ ਬੜਾ ਹੋਇਆ ਪਿਆ ਈ, ਨਹੀਂ ਉਹ ਪਤਾ ਲੱਗਦਾ। ਉਹ ਸਹੀ ਕਹਿੰਦੇ ਨੇ, ਸਾਰਾ ਦਿਨ ਬਾਹਰ ਹੁੰਦੇ ਨੇ ਮਾਰਕੀਟ 'ਚ, ਸਾਰੀਆਂ ਗੱਲਾਂ ਸੁਣ। ਤੂੰ ਬਹਿ, ਮੈਂ ਤੈਨੂੰ ਸਮਝਾਉਂਦੀ ਹਾਂ, ਤੂੰ ਬਹਿ, ਤੂੰ ਚਾਹ ਪੀਏਂਗੀ, ਦੱਸ ਕੀ ਪੀਣੀ?
ਨਹੀਂ, ਮੈਨੂੰ ਇੱਕ ਗੱਲ ਦੱਸੋ। ਨਹੀਂ, ਮੈਂ ਨਹੀਂ ਪੀਣੀ ਚਾਹ, ਤੁਸੀਂ ਮੈਨੂੰ ਦੇਤੀ। ਮੈਨੂੰ ਇੱਕ ਗੱਲ ਦੱਸੋ, ਮੈਂ ਕੀ ਗਲਤ ਕਰਦੀ ਆ? ਮੈਂ ਚਾਹਨੀ ਕਿ ਮੈਨੂੰ ਮਾੜਾ ਕਵਾਂ? ਜੇ ਚਾਹ ਪੀਂਦੀ ਤਾਂ ਚਾਹ ਪੀਂਦੀ ਬੈਠੀ ਰਹਿੰਦੀ ਹੈ। ਤੂੰ ਸਵੇਰੇ ਸਵੇਰੇ ਐ ਰੈਡੀ ਹੋ ਜਾਨੀ ਹੈ, ਪਹਿਲਾਂ ਘਰ ਦਾ ਕੰਮ ਤੇ ਵੇਖ ਲੈ। ਮੈਂ ਠੇਕਾ ਥੋੜਾ ਲਿਆ ਸਾਰੇ ਘਰ ਦਾ ਕੰਮ ਦਾ।
ਮੈਂ ਮੰਨਦੀ ਹਾਂ, ਤੂੰ ਸਵੇਰ ਦੀ ਉੱਠ ਕੇ 4 ਵਜੇ, 4:30 ਵਜੇ ਉੱਠ ਕੇ ਤੂੰ ਕਲਪ ਜਾਂਦੀ ਹੈ, ਸਾਰਾ ਕੰਮ ਕਰਨਾ।
ਚੱਕਰ ਪਤਾ ਕੀ ਗੱਲ ਹੁੰਦਾ ਚਾਚੀ, ਥੋੜਾ ਜਿਹਾ ਕਹਿਣ ਦਾ ਤਰੀਕਾ ਹੁੰਦਾ, ਸੁਭਾਅ ਥੋੜਾ ਜਿਹਾ ਚੇਂਜ ਕਰੋ, ਤੁਹਾਡਾ ਗਰਮ ਹੋਈ ਜਾਂਦਾ ਪਿਆ ਸੁਭਾਅ। ਮੈਂ ਨਹੀਂ ਕਹਿੰਦਾ ਵੀ ਤੁਸੀਂ ਗਲਤ ਹੋ, ਪਰ ਤਰੀਕਾ ਹੁੰਦਾ ਗੱਲ ਕਰਨ ਦਾ।
ਅੱਛਾ, ਉਹ ਕੱਲ ਦੀ ਆਈ, ਤੁਹਾਨੂੰ ਉਹਦਾ ਤਰੀਕਾ ਚੰਗਾ ਲੱਗਾ ਲੱਗ ਪਿਆ।
ਓਏ ਉਹ ਨਹੀਂ ਭਾਬੀ, ਚਾਚੀ ਤੁਸੀਂ ਸਮਝਿਆ ਕਰੋ ਗੱਲ ਨੂੰ। ਕੋਈ ਗੱਲ ਨਹੀਂ, ਹਰ ਚੀਜ਼ ਪਿਆਰ ਨਾਲ ਸੋਲਵ ਆਊਟ ਹੋ ਸਕਦੀ ਹੈ, ਤਰੀਕੇ ਨਾਲ ਗੱਲ ਕਰੋ। ਕੋਈ ਗੱਲ ਦਾ ਮਸਲਾ ਨਹੀਂ ਹੁੰਦਾ ਨਾ, ਉਹਨਾਂ ਨੂੰ ਪਿਆਰ ਨਾਲ ਸਮਝਾਓ।
ਹਾਂ, ਤੂੰ ਤਾਂ ਉਹਨੂੰ ਭੈਣ ਬਣਾਇਆ ਨਾ, ਰੱਖੜੀ ਬੰਨ੍ਹਦੀ ਨਾ ਤੈਨੂੰ ਤਦ ਹੁੰਦਾ ਹੈ ਕਿ ਮੇਰੀ ਭੈਣ।
ਚੱਲ ਮੇਰੀ ਗੱਲ ਸੁਣ, ਤੂੰ ਆ ਕੇ ਭਾਬੀ ਨਾਲ ਗੱਲ ਕਰ ਲਈ ਸ਼ਾਮੀ।
ਹਾਂ,
ਕੋਈ ਗੱਲ ਨਹੀਂ, ਸ਼ਾਮ ਨੂੰ ਆ ਕੇ ਗੱਲ ਕਰਦੇ ਹਾਂ, ਠੀਕ ਆ।
ਇਹਨੂੰ ਤਾਂ ਭੈਣ ਦਾ ਦੁੱਖ ਹੋਣਾ, ਰੱਖੜੀ ਬਣਵਾ ਬੈਠਾ ਹੈ ਉਹਦੇ ਕੋਲੋਂ ਤੇ ਜਰਾ ਕੋ ਉਹਨੂੰ ਹੁਣ ਗੱਲ ਕਹਿਣ ਨਹੀਂ ਦਿੰਦਾ।
ਆਹੋ
ਇਹ ਹੁਣ ਮੈਨੂੰ ਨਹੀਂ ਪਤਾ ਦਿਓਰ ਦਾ ਫਰਜ਼ ਪੂਰਾ ਕਰਨ ਡਿਆ ਕਿ ਭਰਾ ਦਾ ਫਰਜ਼ ਪੂਰਾ ਕਰਨ ਡਿਆ।
ਜਸਵੀਰ, ਮੇਰੀ ਗੱਲ ਸੁਣ, ਕਿਸੇ ਹੱਦ ਤੱਕ ਆਰਾਮ ਨਾਲ, ਪਹਿਲੇ ਠੰਡੀ ਹੋ ਕੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਕਿਸੇ ਹੱਦ ਤੱਕ ਰਾਹੁਲ ਸਹੀ ਵੀ ਕਹਿੰਦਾ ਪਿਆ, ਇਹਦੀ ਸਾਰੀ ਗੱਲ ਸਹੀ ਨਹੀਂ ਹੈਗੀ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗੀ। ਤੇਰੀ ਥਾਂ ਤੇ ਮੈਂ ਆ ਕੇ ਵੇਖਾਂ, ਪਰ ਜੇ ਅਸੀਂ ਬਾਹਰ ਦਾ ਮਾਹੌਲ ਵੇਖੀਏ ਨਾ, ਸਹੀ ਵੀ ਕਹਿੰਦਾ ਪਿਆ।
ਮੇਰੀ ਗੱਲ ਸੁਣ, ਤੈਨੂੰ ਪਤਾ ਉਹ ਸਾਹਮਣੇ ਦੀ ਨੂੰਹ ਕਿੱਡੀ ਮਾੜੀ, ਭੋਰਾ ਕੰਮ ਨਹੀਂ ਉਹ ਕਰਦੀ। ਸੱਸ ਸਾਰਾ ਦਿਨ ਕੰਮ ਕਰ ਕਰ ਖਾਪੇ ਦੇ ਕੱਲ ਬੇਹੋਸ਼ ਹੋ ਗਈ ਸੀ, ਡਿੱਗ ਗਈ ਸੀ ਕੋਠੇ ਤੇ।
ਵੈਸੇ ਪਾਣੀ ਦੀ ਬੋਤਲ
ਤੇ ਮੈਂ ਕੱਪੜੇ ਪਈ ਸੁੱਕਣੇ ਪਾ, ਪਾਣੀ ਦੀ ਬੋਤਲ ਆ ਪਈ ਆ, ਲੈ ਲੈ।
ਲੈ ਲਈ, ਲੈ ਲਈ।
ਤੇ ਉਹ ਕਰਦੀ ਸੀ ਆਪੇ।
ਓਕੇ।
ਜਾਓ। ਤੇ ਫਿਰ ਤੂੰ ਦੇਖ ਵੀ ਸਾਡੀ ਕਿਰਨ ਚੰਗੀ ਤੇ ਹੈਗੀ ਨਾ, ਭਾਵੇਂ ਜਿੰਨਾ ਵੀ ਕਰਦੀ ਘਰ ਦਾ ਥੋੜਾ ਬਹੁਤਾ ਕਰੀ ਜਾਂਦੀ, ਕੋਈ ਗੱਲ ਨਹੀਂ, ਆਪੇ ਜਾਚਾਂ ਆ ਜਾਣਗੀਆਂ। ਜੇ ਅਜੇ ਇਕੱਲੀ ਹੈ ਤਾਂ ਕਰਕੇ ਉਹ ਕਰਦੀ ਆ। ਰਾਹੁਲ ਦਾ ਵਿਆਹ ਹੋ ਗਿਆ, ਡੀਕੇ ਦਾ ਵਿਆਹ ਹੋ ਗਿਆ, ਆਪੇ ਜਦੋਂ ਦੋ ਤਿੰਨ ਘਰ ਹੋ ਗਈਆਂ ਨਾ, ਇੰਨੀ ਅੱਗੇ ਭੱਜ ਭੱਜ ਵੇਖੀ ਕੰਮ ਕਰਿਆ ਕਰਨਾ ਹੀ।
ਓਕੇ।
ਓਕੇ ਪੁੱਤਰ, ਵੇਖ ਲਾ ਐਡਾ ਕਮੀਨਾ ਜਾਣ ਲੱਗਿਆ ਫਿਰ ਚਾਚੀ ਨੂੰ ਓਕੇ ਕਹਿ ਕੇ ਗਿਆ ਈ।
ਆ ਤੇ ਫਿਰ ਤੇ ਲਾਡਲਾ ਵੀ ਤੇਰਾ ਹੀ ਹੈ ਨਾ।
ਪਤਾ
ਆ ਤੇ ਫਿਰ ਉਹਨੂੰ ਪਤਾ ਹੈ, ਹੁਣ ਗੱਲ ਗਰਮਾ ਗਰਮੀ ਨਾ ਹੋ ਜੇ। ਚਲ ਕੋਈ ਗੱਲ ਨਹੀਂ, ਕਿਰਨ ਕਰੇ ਕੋਈ ਨੀ, ਪਿਆਰ ਨਾਲ ਸਮਝਾ ਲਿਆ ਕਰ। ਸਾਡੀ ਗੱਲ ਕਹੀ ਉਹਨੂੰ ਗੁੱਸਾ ਲੱਗ ਜਾਣਾ ਈ। ਤੇਰੀ ਕਹੀ ਗੱਲ ਕਿਰਨ ਨੂੰ ਗੁੱਸਾ ਨਹੀਂ ਲੱਗਣਾ। ਤੁਹਾਡਾ ਤਾਂ ਹੈਗਾ ਮਾਮਾ ਧੀਆਂ ਦਾ ਹਿਸਾਬ। ਅਸੀਂ ਵਿੱਚ ਬੋਲੇ ਤੂੰ ਅਸੀਂ ਬੋਲਣਾ, ਤੁਸੀਂ ਦੋਨਾਂ ਜਣੇ ਥੋੜੀ ਦੇਰ ਬਾਅਦ ਇੱਕ ਮਿੱਕ ਹੋ ਜਾਣਾ, ਅਸੀਂ ਵਿੱਚ ਮਾੜੇ ਬਣ ਜਾਣਾ।
ਇਹ ਤੁਸੀਂ ਗੱਲ ਕਿਸ ਤਰ੍ਹਾਂ ਸੋਚ ਲਈ ਕਿ ਸਾਡਾ ਮਾਵਾਂ ਧੀਆਂ ਦਾ ਹਿਸਾਬ ਆ? ਭੈਣ ਜੀ, ਪਹਿਲਾਂ ਤੁਸੀਂ ਜੇ, ਬਾਅਦ ਚੋਂ ਮੈਂ ਆ।
ਤੇ ਮੇਰੀ ਤੇ ਧੀ ਹੈ ਤੇ ਸਾਰੀਆਂ ਅਸੀਂ ਮਾਵਾਂ ਧੀਆਂ ਹੀ ਆ। ਜਸਬੀਰ, ਤੂੰ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ?
ਪਰ ਭੈਣ ਜੀ, ਮੈਂ ਨਹੀਂ ਸਹਿਨ ਕਰ ਸਕਦੀ, ਮੈਨੂੰ ਨਹੀਂ ਚੰਗਾ ਲੱਗਦਾ ਹੈਗਾ।
ਕਿਉਂ ਨਹੀਂ ਦੱਸ?
ਹੁਣ ਵੇਖ ਲਓ, ਬਾਹਰ ਬੈਠੀ ਹੈ ਨਾ, ਉਹ ਪੌੜੀਆਂ ਉੱਤਰ ਕੇ ਆਈ ਹੈ, ਰਾਹੁਲ ਗਿਆ ਤੇ ਹੁਣ ਆ ਕੇ ਬੈਠੀ ਹੈ। ਇਹਨੂੰ ਨਹੀਂ ਸੀ ਪਤਾ ਕਿ ਰਾਹੁਲ ਨੇ ਜਾਣਾ, ਨਾਸ਼ਤਾ ਬਣਾ ਕੇ ਦਿੰਦੀ, ਆਪਣੇ ਬੰਦੇ ਦੀਆਂ ਦੋ ਰੋਟੀਆਂ ਲਾਹ ਕੇ ਤੇ ਚੜ ਜਾਂਦੀ ਉੱਤੇ।
ਮੈਂ ਬਣਾਤਾ, ਉਹ ਖਾ ਵੀ ਗਿਆ, ਚਲਾ ਗਿਆ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ। ਜਦੋਂ ਅਸੀਂ ਕਿੱਥੇ, ਮੇਰੀ ਇੱਕ ਗੱਲ ਸੁਣ, ਜਦੋਂ ਅਸੀਂ ਕਿੱਥੇ ਜਾਂਦੀਆਂ ਵਾਂ, ਘਰ ਕੌਣ ਸਾਂਭਦਾ ਪਿੱਛੋਂ ਸਾਰਾ? ਕਿਹੜਾ ਰੋਟੀ ਤੋਂ ਬਿਨਾਂ ਭੁੱਖਾ ਜਾਂਦਾ ਈ? ਇੱਕ ਦੱਸ ਮੈਨੂੰ, ਮੈਂਬਰ ਚੋਂ ਭਾਜੀ ਭੁੱਖੇ ਰਹਿੰਦੇ ਨੇ, ਰਾਹੁਲ ਭੁੱਖਾ ਰਹਿੰਦਾ ਹੈ, ਗੋਲਡੀ ਭੁੱਖਾ ਰਹਿੰਦਾ ਹੈ, ਕਿਹੜਾ ਘਰ 'ਚ ਭੁੱਖਾ ਰਹਿੰਦਾ? ਘਰ ਸਫਾਈ ਨਹੀਂ ਹੁੰਦੀ, ਕਿਹੜਾ ਕੰਮ ਨਹੀਂ ਹੁੰਦਾ ਘਰ 'ਚ, ਮੈਨੂੰ ਇਹ ਦੱਸ। ਹੁਣ ਅਸੀਂ ਬੈਠੀਆਂ ਵਾਂ, ਇਸ ਕਰਕੇ ਉਹ ਕਹਿੰਦੀ ਕਰ ਲੈਣਗੀ।
ਮੈਂ ਲੱਗੀ ਕਹਿਣ ਉਹਨੂੰ, ਮੇਰੇ ਕੋਲ ਨਹੀਂ ਦਿੰਦਾ। ਨਹੀਂ ਕਿਰਨ, ਇੱਧਰ ਆ ਜਰਾ ਕੁ।
ਇਹਨੇ ਨਹੀਂ ਉਹ ਸ਼ਾਂਤ ਹੋਣਾ, ਇਹ ਪੰਗਾ ਅੱਜ ਲਏਗੀ ਲਏਗੀ, ਵੇਖੀ ਕੋਈ ਨਾ ਕੋਈ, ਇਹਨੇ ਨਹੀਂ ਅੱਜ ਚੁੱਪ ਕਰਨਾ ਹੈਗਾ।
ਬਸ ਬਹਿ ਗਈ ਇੱਥੇ ਹੈ, ਤੈਨੂੰ ਕੋਈ ਫਿਕਰ ਨਹੀਂ ਹੈਗਾ? ਮਾਸਾ ਭੋਰਾ ਸੋਚ ਵੀ ਲਿਆ ਕਰ।
ਕੀ ਹੋਇਆ ਮੰਮੀ?
ਹੁਣ ਆ ਗਈ ਆ ਮੈਨੂੰ ਪੁੱਛਣ ਦੇ ਕੀ ਹੋਇਆ। ਤੈਨੂੰ ਨਹੀਂ ਪਤਾ ਕੀ ਹੋਇਆ? ਰਮਾਨ ਨਾਲ ਕੋਈ ਕੰਮ ਕਾਰ ਵੇਖ ਲਿਆ ਕਰ। ਉਹ ਤਾਈ ਤੇਰੀ ਸਾਰਾ ਕੰਮ ਕਰਨ ਡਈ, ਗੋਲਡੀ ਦੀਆਂ ਦੋ ਰੋਟੀਆਂ ਲਾਹ ਕੇ ਟਿੱਕੀਆਂ ਲਾ ਕੇ ਚੜ ਜਾਂਦੀ ਕੋਠੇ ਤੇ।
ਮੰਮੀ, ਜਦੋਂ ਰਾਹੁਲ ਚੱਲਾ ਸੀ ਨਾ, ਮੈਂ ਉਹਨੂੰ ਪੁੱਛਿਆ ਸੀ, ਉਹ ਕਹਿੰਦਾ ਹਜੇ ਮੈਂ ਖਾਣੀ ਨਹੀਂ, ਇਹ ਤੇ ਬਹੁਤ ਜਲਦੀ ਆ, ਤੁਸੀਂ ਜਾਓ ਤੇ ਜਦੋਂ ਖਾਣੀ ਹੋਗੀ ਨਾ, ਮੈਂ ਮੰਮੀ ਨੂੰ ਕਹਿ ਦਾਂਗੀ।
ਨਹੀਂ ਤੇ ਤੂੰ ਮਤਲਬ ਇੰਨਾ ਕਿ ਦੇਖ ਤੇ ਕੋਠੇ ਚੜ ਜਾਣਾ ਹੁੰਦਾ, ਬਾਕੀ ਤੈਨੂੰ ਨਹੀਂ ਕੰਮ ਵੇਖਦਾ?
ਮੈਂ ਮੰਮੀ 2 ਮਿੰਟ ਵਾਸਤੇ ਉੱਪਰ ਚੜ੍ਹੀ ਸੀ ਵੇਖਣ ਵਾਸਤੇ ਕਿ ਕਾਸ਼ਵੀ ਸੁੱਤੀ ਹੈ ਕਿ ਨਹੀਂ, ਉਹ ਸੁੱਤੀ ਹੋਈ ਹੈ ਉੱਪਰ, ਉਹਦੇ ਕਰਕੇ ਮੈਨੂੰ ਉੱਪਰ ਜਾਣਾ ਪੈਂਦਾ, ਤੁਹਾਨੂੰ ਪਤਾ ਇਕੱਲੀ ਡਰ ਜਾਂਦੀ ਆ ਉਹ।
ਹਾਂ, ਕੱਲੀ ਡਰ ਜਾਂਦੀ ਆ। ਸਾਡੇ ਵੱਲ ਵੇਖ, ਸਾਡੇ ਵੀ ਨਿੱਕੇ ਨਿੱਕੇ ਬੱਚੇ ਸੀ, ਐਡੇ ਐਡੇ ਵੱਡੇ ਬੱਚੇ ਨਹੀਂ ਸੀ ਸਾਡੇ। ਆਪਾਂ ਵੀ ਕਿਤਨਾ ਪਾਲੇ, ਲਾਗੇ ਰੱਖ ਕੇ ਚੁੰਨੀ ਵਲੇਟ ਕੇ ਤੇ ਮੂੰਹ 'ਚ ਬੋਤਲ ਦੇ ਕੇ ਤੇ ਆਪ ਕੰਮ ਕਰ ਲਈਦੇ ਸੀ। ਤੁਹਾਨੂੰ ਪਤਾ ਹੈ ਨਾ, ਸੱਸਾਂ ਕਰਨ ਵਾਲੀਆਂ ਹੈਗੀਆਂ ਕੰਮ।
ਮੰਮੀ, ਉਹ ਤੁਹਾਡਾ ਜ਼ਮਾਨਾ ਗਿਆ ਹੁਣ, ਉਹ ਜ਼ਮਾਨੇ ਦੇ ਬੱਚੇ ਨਹੀਂ ਹੈਗੇ ਹੁਣ ਕਿ ਚੁੱਪ ਕਰਕੇ ਆਪਾਂ ਇਸ ਤਰ੍ਹਾਂ ਪੰਘੂੜੇ 'ਚ ਦੇਈ ਜਾਈਏ ਤੇ ਉਹਨਾਂ ਨੇ ਬੈਠੇ ਰਹਿਣਾ।
ਤੁਹਾਡਾ ਜ਼ਮਾਨਾ ਗਿਆ। ਹਾਂ,
ਤੁਹਾਨੂੰ ਵੀ ਕਾਸ਼ਵੀ ਦਾ ਪਤਾ ਕਿੰਨੀ ਸ਼ਰਾਰਤੀ ਆ ਉਹ, ਤੇ ਨਾਲੇ ਇਹਨਾਂ ਨੇ ਜਾਣਾ ਸੀ, ਫਿਰ ਇਹਨਾਂ ਦਾ ਵੀ ਤੇ ਵੇਖਣਾ ਹੀ ਸੀ ਨਾ ਸਾਰਾ।
ਬਸ ਭੋਲੀ ਜੀ ਬਣ ਕੇ ਬਹਿ ਜਾਨੀ ਆ ਕਿ ਇਹਨਾਂ ਦਾ ਸਾਰਾ ਵੇਖਣਾ ਸੀ, ਇਹਨਾਂ ਦਾ ਸਾਰਾ ਵੇਖਣਾ ਸੀ।
ਤੁਹਾਡਾ ਮੰਮੀ ਕੁਛ ਨਹੀਂ ਹੋ ਸਕਦਾ।
ਤੂੰ ਕਰ ਲਾ, ਤੂੰ ਕਰ ਲਾ, ਕੀ ਕਰਨਾ ਈ, ਤੂੰ ਕਰ ਲਾ।
ਮੈਂ ਕੀ ਕਰ ਸਕਦੀ, ਮੈਂ ਤਾਂ ਤੁਹਾਡੇ ਅੱਗੇ ਹੱਥ ਹੀ ਜੋੜ ਸਕਦੀ ਹਾਂ।
ਹੱਥ ਹੀ ਜੋੜ ਸਕਦੀ ਆ। ਕੋਈ ਆਪਣੇ ਆਪ ਵੇਖ, ਕੋਈ ਕੱਪੜਾ ਫੜ, ਕੋਈ ਉੱਥੇ ਕਰ, ਕੋਈ ਉੱਥੇ ਕਰ। ਨਾ ਮਤਲਬ ਹੀ ਨਹੀਂ ਤੇਰਾ ਹੈਗਾ।
ਜਸਵੀਰ, ਕਿਉਂ ਤੂੰ ਬੋਲੀ ਜਾਨੀ ਏ?
ਤੁਸੀਂ ਭੈਣ ਜੀ ਚੁੱਪ ਕਰੋ।
ਬਸ ਕਰ ਤੂੰ ਹੁਣ।
ਇਹ ਸਾਰੀ ਢਾਡੀ ਵਿਗਾੜੀ ਹੋਈ ਆ, ਇਹ ਸਾਰੀ ਢਾਡੀ ਵਿਗਾੜੀ ਹੋਈ। ਤੁਹਾਨੂੰ ਮੈਂ ਦੱਸਾਂ, ਇਹ ਜਦੋਂ ਵੇਖੋ ਪਤਾ ਨਹੀਂ ਜਦੋਂ ਦੀ ਤੂੰ ਇਸ ਘਰ ਚ ਆਈ ਮੇਰੇ ਮੁੰਡੇ ਨੂੰ ਕੀ ਕਰਤਾ ਈ, ਕੀ ਟੂਣਾ ਉਹਦੇ ਸਿਰ ਤੇ ਕਰਤਾ ਈ। ਮੇਰਾ ਮੁੰਡਾ ਤੇ ਮੇਰੇ ਆਖੇ ਲੱਗਦਾ ਨੀ, ਉਹ ਜੋ ਕੁਝ ਤੇਰੀ ਬੋਲੀ ਬੋਲਦਾ ਈ, ਉਹ ਤੇਰੀ ਬੋਲੀ ਬੋਲਦਾ ਈ।
ਮੰਮੀ, ਤੁਹਾਨੂੰ ਤੇ ਖੁਸ਼ ਹੋਣਾ ਚਾਹੀਦਾ, ਉਹ ਆਪਣੀ ਵਹੁਟੀ ਦੀ ਕਿੰਨੀ ਜ਼ਿਆਦਾ ਮੰਨਦੇ ਆ।
ਹਾਂ, ਮੰਨੇ ਵੋਟੀ ਦੀ, ਨਾਲ ਮਾਂ ਦੀ ਵੀ ਤੇ ਮੰਨੇ।
ਤੁਹਾਡੀ ਉਹਨਾਂ ਨੇ ਕਿਹੜੀ ਨਹੀਂ ਮੰਨੀ? ਤੁਹਾਨੂੰ ਨਾ ਵਹਿਮ ਹੀ ਹੈਗਾ ਮੰਮੀ, ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ। ਸਾਰਾ ਕੁਛ ਤੇ ਉਹ ਕਰਦੇ ਆ, ਵੱਡੇ ਹੋਣ ਦਾ ਸਾਰਾ ਫਰਜ਼ ਨਿਭਾਉਂਦੇ ਆ।
ਕਿਹੜਾ ਫਰਜ਼ ਨਿਭਾਉਂਦਾ ਨਹੀਂ ਵੱਡੇ ਹੁੰਦਾ? ਕੀ ਫਰਜ਼ ਨਿਭਾਉਂਦਾ ਈ? ਉਹ ਜੋ ਕੋਈ ਤੈਨੂੰ ਲਿਆ ਕੇ ਦਿੰਦਾ, ਸਾਨੂੰ ਕਦੇ ਉਹਨੇ ਕਦੀ ਕਿਹਾ ਤਾਈ ਨੂੰ ਕਿ ਤਾਈ ਆ ਚੀਜ਼ ਲੈਣੀ ਓ?
ਮੰਮੀ, ਤੁਸੀਂ ਇੱਕ ਵਾਰੀ ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਕਦੀ ਕਿਹਾ ਕਿ ਨਹੀਂ ਕਿਹਾ। ਸਾਰਾ ਕੁਛ ਉਹ ਕਰਦੇ, ਸਾਰਿਆਂ ਨੂੰ ਆਪਣੀ ਆਪਣੀ ਜਗ੍ਹਾ ਤੇ ਉਹਨਾਂ ਨੇ ਰੱਖਿਆ।
ਅੱਛਾ, ਬੜੀ ਬੜੀ ਚਲਾਕ ਆ, ਬੜੀ ਚਲਾਕ ਹੈਗੀ ਤੂੰ, ਹੈਨਾ, ਕਿ ਮੈਂ ਪੁੱਛਾਂ ਤੇ ਮੇਰਾ ਮੁੰਡਾ ਮੇਰੇ ਨਾਲ ਲੜੇ।
ਤੇ ਤੁਸੀਂ ਤਾਈ ਜੀ ਨੂੰ ਪੁੱਛ ਲਓ, ਉਹਨਾਂ ਨੂੰ ਪੁੱਛ ਲਓ, ਕਦੀ ਉਹਨਾਂ ਤੋਂ ਉਹਨਾਂ ਨੇ ਰਹਿਣ ਦਿੱਤਾ? ਤੁਹਾਡੇ 'ਚ ਤੇ ਉਹਨਾਂ 'ਚ ਕਦੀ ਉਹਨਾਂ ਨੇ ਫਰਕ ਹੀ ਨਹੀਂ ਕੀਤਾ।
ਆ ਵੇਖ ਲਾ, ਇੰਨੀ ਗੱਲਾਂ ਕਰਨ ਨਾ, ਤਾਈ ਅੰਦਰ ਬੈਠੀ ਚਾਹ ਪੀਣ ਡਈ ਆ। ਇੰਨਾ ਉਹਨੂੰ ਹੁੰਦਾ ਨਾ ਤੇ ਆ ਕੇ ਰੋਕਦੀ। ਤੂੰ ਤਾਂ ਤਾਈ ਦੇ ਸਿਰ ਤੇ ਵੀ ਕੁਝ ਧੂੜਿਆ ਹੋਇਆ। ਸਾਰਿਆਂ ਨੂੰ ਤੂੰ ਵੱਸ ਵਿੱਚ ਕੀਤਾ ਜਦੋਂ ਦੀ ਤੂੰ ਇਸ ਘਰ ਚ ਆਈ ਆ। ਇੱਕ ਮੈਂ ਹੀ ਬਚੀ, ਮੇਰੇ ਤੇ ਨੀ ਤੇਰੇ ਜਾਦੂ ਟੂਣੇ ਚੱਲਣੇ।
ਹਾਂਜੀ ਮੰਮੀ,
ਤੂੰ ਤੂੰ ਚਾਹੁੰਦੀ ਆ ਕਿ ਸੱਸ ਵੀ ਚੁੱਪ ਕੀਤੀ ਰਵੇ, ਪਰ ਮੇਰੇ ਤੇ ਨਹੀਂ ਉਹ ਚੱਲਣੇ, ਤੈਨੂੰ ਮੈਂ ਦੱਸਾਂ।
ਬਿਲਕੁਲ ਸਹੀ ਕਿਹਾ।
ਜੋ ਕਰਨਾ ਤੂੰ ਕਰ ਲਾ, ਤੈਨੂੰ ਮੈਂ ਕਹਿ ਦਿੱਤਾ ਈ।
ਸਹੀ ਕਿਹਾ ਮੰਮੀ, ਤੁਹਾਡੇ ਤੇ ਨਾ ਮੇਰਾ ਜਾਦੂ ਕੋਈ ਵੀ ਨਹੀਂ ਚੱਲਣਾ। ਤੇ ਇਸ ਤਰ੍ਹਾਂ ਮੈਂ ਕਰਦੀ ਆ, ਮੈਂ ਚੱਲੀ ਆਪਣੇ ਪੇਕੇ, ਤੇ ਤੁਸੀਂ ਕਰੋ ਸਾਂਭੋ, ਤੇ ਜੋ ਹੁੰਦਾ ਨਾ ਆਪੇ ਵੇਖੋ।
ਤੇ ਜਾ ਪੇਕੇ, ਉਹ ਮੈਨੂੰ ਕਾਹਦੀਆਂ ਧਮਕੀਆਂ ਦੇਣ ਡਈ ਆ? ਜਾ, ਤੇ ਬੱਚਾ ਨਹੀਂ ਮੈਂ ਲੈ ਕੇ ਜਾਣ ਦੇਣਾ, ਕਾਸ਼ ਵੀ ਨਹੀਂ ਮੈਂ ਲੈ ਕੇ ਜਾਣ ਦੇਣੀ।
ਮੈਂ ਨਾ ਸਾਰਾ ਕੁਝ ਲੈ ਕੇ ਜਾਊਂਗੀ ਤੇ
ਤੂੰ ਲੈ ਕੇ ਜਾ, ਲੈ ਕੇ ਜਾ। ਤੂੰ ਜੇ ਕੋਠੇ ਚੜੀ ਤੇ ਫੇਰ ਵੇਖੀ। ਨਿਕਲ ਇਸ ਤਰ੍ਹਾਂ ਹੀ, ਨਿਕਲ ਇਸ ਤਰ੍ਹਾਂ ਹੀ।
ਤੁਸੀਂ ਨਾ ਮੰਮੀ ਮੈਨੂੰ ਮਜਬੂਰ ਨਾ ਕਰੋ, ਠੀਕ ਹੈ ਨਾ?
ਕੀ ਮਜਬੂਰ ਨਾ ਕਰਾਂ, ਕੀ ਮਜਬੂਰ ਨਾ ਕਰਾਂ?
ਤੇ ਮੈਂ ਹੁਣ ਤੁਹਾਡੇ ਨਾਲ ਨਾ ਆਪਣੀ ਜ਼ੁਬਾਨ ਨਹੀਂ ਜ਼ਿਆਦਾ ਲੜਾ ਸਕਦੀ, ਮੈਂ ਆਪਣੀ ਜ਼ੁਬਾਨ ਨਹੀਂ ਗੰਦੀ ਕਰ ਸਕਦੀ, ਤੇ ਮੈਂ ਚੱਲੀ ਆ, ਤੁਸੀਂ ਰਹੋ।
ਤਾਂ ਤੂੰ ਜਾ ਪਰਾਂ।
ਚੁੱਪ ਕਰ। ਨਹੀਂ ਜਸਵੀਰ, ਤੂੰ ਚੁੱਪ ਕਰ ਜਾ। ਮੈਂ ਕਦੋਂ ਦੀ ਸੁਣਦੀ ਪਈ ਆ, ਮੈਂ ਇਸੇ ਕਰਕੇ ਤੁਹਾਡੀ ਨੂੰਹ ਸੱਸ ਦੀ ਬੋਲਦੀ ਹੀ ਨਹੀਂ ਪਈ। ਕਿਰਨ, ਕੀ ਹੋਇਆ ਈ? ਮੈਨੂੰ ਦੱਸ ਜਰਾ।
ਕੀ ਦੱਸਾਂ ਤੁਹਾਨੂੰ ਤਾਈ ਜੀ, ਤੁਸੀਂ ਆਪ ਹੀ ਵੇਖੋ ਮੰਮੀ ਨੂੰ ਕੀ ਬੋਲੀ ਜਾਂਦੇ ਆ।
ਕਿਰਨ, ਤੂੰ ਥੋੜੀ ਠੰਡੀ ਰਿਹਾ ਕਰ।
ਮੈਂ ਤੇ ਕਿੰਨੀ ਠੰਡੀ ਰਹਿਣ ਦੀ ਕੋਸ਼ਿਸ਼ ਕੀਤੀ, ਪਤਾ ਨਹੀਂ ਕਿੱਥੋਂ ਇਹਨਾਂ ਨੂੰ ਕੋਈ ਗੱਲਾਂ ਸਿਖਾ ਪੜਾ ਦਿੰਦਾ। ਤੂੰ ਆਪਣੀ ਤਾਈ ਤੇ ਕੁਛ ਧੂੜਿਆ, ਤੂੰ ਆਪਣੇ ਘਰ ਵਾਲੇ ਤੇ ਕੁਛ ਧੂੜਿਆ, ਤੂੰ ਰਾਹੁਲ ਤੇ ਕੁਛ ਧੂੜਿਆ। ਪਤਾ ਨਹੀਂ ਮੇਰੇ ਪਿਆਰ ਦਾ ਅਸਰ ਇਹਨਾਂ ਤੇ ਹੀ ਨਹੀਂ ਹੁੰਦਾ, ਬਾਕੀ ਸਾਰਿਆਂ ਤੇ ਹੋ ਗਿਆ।
ਉਹ ਜਿੰਨਾ ਬੋਲਦੀ ਆ ਨਾ, ਉਨੀ ਦਿਲ ਦੀ ਸਾਫ਼ ਹੀ। ਕਿਰਨ, ਤੈਨੂੰ ਉਹਦਾ ਭੇਤ ਕਿਉਂ ਨਹੀਂ ਪੈਂਦਾ ਪਿਆ?
ਤਾਈ ਜੀ, ਇਹੋ ਜਿਹੇ ਦਿਲ ਸਾਫ਼ ਦਾ ਕੀ ਫਾਇਦਾ ਜਿਹੜਾ ਗੱਲ-ਗੱਲ ਤੇ ਬੇਇੱਜ਼ਤੀ ਕਰਦੇ। ਮੈਂ ਹੁਣ ਜ਼ਿਆਦਾ ਸਹਿਣ ਨਹੀਂ ਕਰ ਸਕਦੀ। ਤੁਹਾਡੇ ਕਰਕੇ ਮੈਂ ਇੰਨੇ ਸਾਲਾਂ ਤੋਂ ਸਹਿਣ ਕਰਦੀ ਆਈ ਆ। ਤੁਸੀਂ ਕਹਿੰਦੇ ਚੱਲ ਕੋਈ ਗੱਲ ਨਹੀਂ, ਹੁਣ ਇਹਨੂੰ ਅਸਰ ਹੋਊਗਾ ਤੇਰੇ ਪਿਆਰ ਦਾ, ਹੁਣ ਇਹ ਸਮਝ ਜੂਗੀ। ਪਰ ਨਹੀਂ, ਇਹਨਾਂ ਤੇ ਕੋਈ ਅਸਰ ਨਹੀਂ ਹੋਇਆ।
ਤੇ ਫਿਰ ਹੁਣ ਕੀ ਕਰਨਾ ਈ?
ਮੈਂ ਉਹੀ ਜੋ ਪਹਿਲਾਂ ਮੈਂ ਤੁਹਾਨੂੰ ਕਹਿੰਦੀ ਆਈ ਆ। ਅੱਜ ਮੈਂ ਚੱਲੀ ਆ ਤਾਈ ਜੀ।
ਕਿੱਥੇ ਚੱਲੀ ਏ ਤੂੰ?
ਅੱਜ ਮੈਂ ਚੱਲੀ ਆਂ ਆਪਣੇ ਪੇਕੇ।
ਖਬਰਦਾਰ, ਘਰੋਂ ਬਾਹਰ ਪੈਰ ਨਹੀਂ ਕੱਢਣਾ ਤੂੰ। ਇਹ ਤੇਰਾ ਘਰ ਹੈ, ਉਹਦਾ ਵੀ ਘਰ ਓਨਾ ਹੀ ਹੈ, ਤੇਰਾ ਵੀ ਘਰ ਓਨਾ ਹੀ ਹੈ।
ਨਹੀਂ।
ਮੈਂ ਕਰਦੀ ਹਾਂ ਜਸਵੀਰ ਨਾਲ ਗੱਲ ਕਰਦੀ ਹਾਂ ਮੈਂ, ਔਰ ਤੂੰ ਕਿਤੇ ਨਹੀਂ ਜਾਣਾ ਹੈਗਾ। ਮੇਰੀ ਮਰਜ਼ੀ।
ਨਹੀਂ ਤਾਈ ਜੀ, ਮੈਂ ਅੱਜ ਚੱਲੀ ਆ, ਤੁਸੀਂ ਕਰ ਲਓ ਜਿਹੜੀ ਗੱਲ ਕਰਨੀ ਉਹਨਾਂ ਨਾਲ। ਮੈਂ ਨਹੀਂ ਅੱਜ ਹੁਣ ਸਹਿਣ ਕਰ ਸਕਦੀ।
ਜਸਵੀਰ, ਐ ਨਹੀਂ, ਜਸਵੀਰ, ਛੇਤੀ ਆ ਇੱਧਰ ਭੱਜ ਕੇ। ਕਿਰਨ, ਕਿਰਨ, ਹਾਏ ਰੱਬਾ, ਤੇ ਕਾਲੀ ਕਾਲੀ ਚਲੀ ਗਈ ਹੈ।
ਕੀ ਹੋਇਆ? ਕੀ ਹੋਇਆ?
ਜਸਵੀਰ, ਕਿਰਨ ਚਲੀ ਗਈ ਆ ਪੇਕੇ।
ਜਾਂਦੀ ਤਾਂ ਜਾਣ ਦੋ, ਰੱਖਣਾ ਉਹਦੇ ਪੇਕੇ, ਵੇਖੋ 2 ਦਿਨਾਂ 'ਚ ਵਾਪਸ ਆ ਜਾਣਾ।
ਮੇਰੀ ਗੱਲ ਸੁਣ ਜਸਵੀਰ, ਤੂੰ ਗੱਲ ਨੂੰ ਸਮਝਦੀ ਕਿਉਂ ਨਹੀਂ ਹੈਗੀ? ਸਾਡੀ ਬਦਨਾਮੀ ਹੋ ਜਾਣੀ ਆ ਬਾਹਰ ਬੜੀ।
ਕਾਦੀ ਬਦਨਾਮੀ ਹੋ ਜਾਣੀ ਹੈ? ਜਿਹੜਾ ਉਹ ਭੈਣ ਜੀ ਆਖੇ ਲੱਗਦੀ ਨਹੀਂ, ਆਖੇ ਲੱਗਦੀ ਨਹੀਂ।
ਜਸਵੀਰ, ਬਾਹਰ ਬੜਾ ਭੈੜਾ ਹਾਲ ਈ। ਤੈਨੂੰ ਮੈਂ ਕਿਵੇਂ ਸਮਝਾਵਾਂ, ਅੱਜ ਕੱਲ ਕੁੜੀਆਂ ਦੇ ਨਖਰੇ ਨਹੀਂ ਮਾਨ। ਸ਼ੁਕਰ ਕਰੀਦਾ ਰੱਬਾ ਸਾਡੀਆਂ ਨੂੰਹਾਂ ਚੰਗੀ। ਉਹਦੀਆਂ ਕਮੀਆਂ ਵੀ ਹੈਗੀਆਂ ਨੇ, ਮੈਂ ਇਹ ਨਹੀਂ ਕਹਿੰਦੀ ਨਹੀਂ ਹੈਗੀਆਂ, ਹੈਗੀਆਂ ਨੇ, ਪਰ ਜੇ 10 ਗੁਣ ਨੇ ਨਾ ਤੇ ਦੋ ਕਮੀਆਂ ਹੋ ਵੀ ਗਏ ਤੇ ਕੀ ਹੋ ਗਿਆ? ਜਸਵੀਰ, ਜਾ ਉਹਨੂੰ ਲੈ ਕੇ ਆ ਤੂੰ।
ਮੈਂ ਨਹੀਂ ਜਾਣਾ, ਜਾਂਦੀ ਗੱਲ ਜਾ।
ਵੇਖ ਲੈ ਜਸਵੀਰ, ਤੂੰ ਇੰਨੀ ਸਿਆਣੀ ਹੋ ਕੇ, ਸਮਝਦਾਰ ਹੋ ਕੇ ਤੂੰ ਪਾਗਲ ਹੈ? ਤੈਨੂੰ ਨਹੀਂ ਪਤਾ ਲੱਗਦਾ ਕੀ ਉਹਨੇ ਜਸਵੀਰ ਤੇਰੇ ਅੱਗੋਂ ਜ਼ਬਾਨ ਨਹੀਂ ਲੜਾਈ। ਤੂੰ ਅੱਜ ਪਤਾ ਨਹੀਂ ਕਿਵੇਂ ਉਹ ਅੱਕੀ ਸੜੀ ਬੋਲੀ ਏ। ਤੂੰ ਉਹਨੂੰ ਜੋ ਮਰਜ਼ੀ ਕਹੀ ਜਾਵੇਂ, ਟੂਣੇ ਤੱਕ ਤੂੰ ਉਹਨੂੰ ਕਹਿੰਦੀ ਪਈ ਸਾ ਹੁਣੇ, ਇੰਜ ਤੇ ਉਂਝ ਉਹ ਕਰਦੀ ਤੇ ਆ। ਕਿਹੜੀਆਂ ਕੁੜੀਆਂ ਸੁਣਦੀਆਂ ਨੇ ਅੱਜ ਕੱਲ੍ਹ ਇੰਨੀਆਂ ਗੱਲਾਂ?
ਸਾਂਭੀ ਫਿਰਦੀ ਹੈ ਸਾਰਾ ਕੁਝ, ਫੇਰ ਵੀ ਜਿਵੇਂ ਦੀ ਬਹੁਤ ਚੰਗੀ ਆ, ਸੋਨੇ ਵਰਗੀ ਆ ਤੇਰੀ ਨੂੰਹ, ਕਰਮਾਂ ਵਾਲੀ ਤੂੰ ਐਵੇਂ ਦੀ ਨੂੰਹ ਮਿਲੀ, ਇੰਨਾ ਬੋਲ ਲੈਨੀ ਹੈ, ਤੇਰੇ ਅੱਗੋਂ ਸੁਣਦੀ ਕੋਈ, ਬਿਲਕੁਲ ਸਾਰੀਆਂ ਸੁਣ ਜਾਂਦੀ ਆ। ਅੱਜ ਤੂੰ ਮੈਨੂੰ ਬੋਲਣ ਤੇ ਮਜਬੂਰ ਕੀਤਾ ਈ। ਜਾ ਹੁਣ ਬਾਅਦ ਸਾਰੀਆਂ ਗੱਲਾਂ ਬਾਅਦ ਚ ਕਰਾਂਗੇ, ਪਹਿਲੇ ਜਾ ਕੇ ਉਹਨੂੰ ਲੈ ਕੇ ਆ। ਤੇ ਮੇਰੀ ਗੱਲ ਸੁਣ, ਉੱਥੇ ਜਾਣਾ ਹੀ ਨਾ ਉਹਦੇ ਪੇਕੇ, ਤੇ ਕੋਈ ਵੀ ਗੱਲ ਨਹੀਂ ਉਹ ਫਾਲਤੂ ਕਰਨੀ, ਬਸ ਕਿਰਨ ਨੂੰ ਪਿਆਰ ਨਾਲ ਲੈ ਕੇ ਆ। ਜਸਵੀਰ, ਹੁਣ ਇੱਥੇ ਖੜੀ ਬੁੱਤ ਬਣ ਕੇ ਸੋਚੀ ਜਾਈ। ਜਾ ਕਿਰਨ, ਜੇ ਕਿਰਨ ਨੇ ਜਾ ਕੇ ਸਾਰਾ ਕੁਝ ਦੱਸਤਾ ਨਾ, ਉਹ ਇੰਨੀ ਤੇਰੀ ਇੱਜ਼ਤ ਕਰਦੇ ਨੇ ਕੁੜਮਾਂ ਦੀ। ਕਿਰਨ ਨੇ ਤੇਰੀ ਇੰਨੀ ਇੱਜ਼ਤ ਬਣਾਈ ਹੋਈ ਏ, ਉਹਨੇ ਕੁੜੀ ਨੇ ਅੱਜ ਤੱਕ ਕਦੀ ਨਹੀਂ ਦੱਸਿਆ। ਇੰਨੀ ਤੈਨੂੰ ਹੱਥਾਂ ਤੇ ਉਹ ਚੁੱਕੀ ਫਿਰਦੇ ਨੇ, ਤਲੀ ਤੇ ਫੋੜਾ ਹੋ ਜਾਂਦਾ ਉਵੇਂ ਤੈਨੂੰ ਲਈ ਫਿਰਦੇ ਨੇ, ਸਾਡੀ ਕੁੜਮਣੀ, ਸਾਡੀ ਕੁੜਮਣੀ, ਸਾਡੀ ਕੁੜਮਣੀ। ਇਹ ਸਾਰੀ ਬਣੀ ਬਣਾਈ ਤੇਰੇ ਸਿਰ ਸੁਆਹ ਨਾ ਪੈ ਜੇ, ਇੰਨੀ ਨਾ ਖਰਾਬ ਕਰ ਲਈ ਆਪਣੀ। ਚੁੱਪ ਕਰਕੇ ਨਾ ਜਾ, ਫਟਾਫਟ ਜਾ, ਪਹੁੰਚ ਉੱਤੇ ਮਗਰ ਹੀ।
ਮੈਂ ਨਹੀਂ ਜਾਣਾ।
ਜਸਵੀਰ, ਤੂੰ ਜਾਣਾ ਕਿ ਨਹੀਂ ਜਾਣਾ?
ਮੈਂ ਦਫਾ ਵੇ, ਕੋਈ ਗੱਲ ਨਹੀਂ।
ਅੱਜ ਨਾ ਤੈਨੂੰ ਮੈਂ ਤਾਂ ਨਹੀਂ, ਅੱਜ ਤੈਨੂੰ ਮੈਂ ਕਹਿੰਦੀ ਵੀ ਚੱਲ।
ਚੱਲ, ਮੈਂ ਚਲੇ ਜਾਣੀ, ਫਿਰ ਉਹਦੀ ਮਾਂ ਨੂੰ ਵੀ ਖਰੀਆਂ ਕੁੱਟ ਕੇ, ਉਹਦੀ ਮਾਂ ਗੱਲ ਕਰੇ, ਉਹਦੀ ਮਾਂ ਨੂੰ ਵੇਖਿਓ ਮੈਂ ਕਿਤਨਾ ਦਾਣੇ ਚ ਪਾਉਂਦੀ, ਵੇਖਿਓ ਜਰਾ।
ਆ ਵੇਖ ਬੇਬੇ।
ਹਾਂ, ਮੈਂ ਦਾਣੇ
ਆ ਵੇਖ ਬੇਬੇ, ਜੇ ਤੂੰ ਕੁਛ ਕਿਹਾ ਨਾ, ਤੇ ਮੈਂ ਗੋਲਡੀ ਨੂੰ ਦੱਸ ਦੇਣਾ ਸਾਰਾ ਕੁਛ।
ਮੈਂ ਕਹਿਣਾ। ਦੱਸ ਦੋ ਤੁਸੀਂ, ਦੱਸ ਦੋ ਤੁਸੀਂ, ਮੈਂ ਹਰ ਇੱਕ ਗੱਲ ਕਹਿਣੀ ਆ।
ਉਹ ਪੁੱਤ ਤੋਂ ਵੀ ਜਾਏਂਗੀ।
ਕੋਈ ਗੱਲ ਨਹੀਂ, ਜਾਣ ਦੋ, ਪਰ ਅੱਜ ਉਹਨੂੰ ਮਾਂ ਨਾਲ ਖੱਟੀਆਂ ਮਿੱਠੀਆਂ ਸਭ ਕਰ ਲੈ ਤਾਂ ਮੈਂ ਸਾਰੀ ਗੱਲ ਕਰ
ਚੱਲ ਠੀਕ ਹੈ, ਮੇਰੀ ਗੱਲ ਸੁਣ, ਤੂੰ ਜਾ ਤੇ ਸਹੀ, ਮੈਂ ਤੈਨੂੰ ਚੰਗੇ ਤਰੀਕੇ ਜਾਣਦੀ ਆ, ਤੂੰ ਕੀ ਏ।
ਤੇ ਠੀਕ ਹੈ ਨਾ?
ਹਾਂ।
ਠੀਕ ਹੈ ਨਾ? ਕੋਈ ਨਹੀਂ, ਹਾਂ, ਚੱਲੀ ਆ ਤੁਹਾਡੇ ਕਹਿਣ ਤੇ।
ਜਾ, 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 ਜਾ।
ਤੁਸੀਂ ਮੈਨੂੰ ਉਹਦੇ ਪੈਰਾਂ 'ਚ ਨੀਵੇਂ ਪਾਓ।
ਚੱਲ ਤੂੰ ਚੱਲ, ਜਾ ਪਹੁੰਚ ਛੇਤੀ।
ਕਾਸ਼ੀ ਉੱਤੇ ਸੁੱਤੀ
ਮੈਂ ਵੇਖ ਲਾਂਗੀ, ਤੂੰ ਜਾ। ਸ਼ੁਕਰ ਹੈ ਬਾਬਾ, ਗਈ ਆ। ਬਸ ਅੱਜ ਕਿਰਨ ਨੇ ਮਾਂ ਪਿਓ ਨੂੰ ਦੱਸ ਦਿੱਤਾ ਸਭ ਕੁਝ, ਆਪਾਂ ਉਹਨਾਂ ਦੀ ਨਜ਼ਰਾਂ 'ਚ ਹਮੇਸ਼ਾ ਵਾਸਤੇ ਡਿੱਗ ਪੈਣਾ, ਸਿਰ ਚੁੱਕਣ ਜੋਗੇ ਨਹੀਂ ਰਹਿ ਜਾਣਾ। ਬਸ ਵਾਹਿਗੁਰੂ, ਕਿਰਨ ਕੋਈ ਗੱਲ ਨਾ ਕਰੇ, ਜਸਬੀਰ ਫਟਾਫਟ ਪਹੁੰਚ ਜੇ।
ਭਾਵੇਂ ਮੂੰਹ ਥੱਲੇ ਕਰਕੇ ਵੀ ਬੋਲਦਾ ਹੋ ਰਹੀ ਹੈ।
ਲੈ, ਮੈਂ ਸਟਾਰਟ ਕਰਤਾ ਤੇ ਤੂੰ।
ਮੂੰਹ ਥੱਲੇ, ਚਲੋ ਕਰੋ।
ਚੱਲ ਬੋਲੀ ਜਾ, ਬੋਲੀ ਜਾ।
ਹਾਂ, ਕਰੋ, ਸ਼ੁਰੂ ਕਰੋ।
ਹੂੰ ਹੂੰ।
1 2 3 ਬੋਲੋ।
1 2 3 ਸਟਾਰਟ।
ਹੋ ਗਈ ਤਿਆਰੀ ਤੇਰੀ ਜਾਣ ਦੀ?
ਚਾਚੀ ਹੈ ਨਾ। ਉਹ ਨਹੀਂ, ਮੈਂ ਭੁਲੇਖੇ ਨਾ ਚਾਚੀ ਇਹਨਾਂ ਨੂੰ ਕਿਹਾ।
ਚਾਹ ਤੇ ਨਾ ਬਾਹਰੋਂ ਕੋਈ ਆਂਦਾ ਨਾ, ਉਹ ਤੇ ਉਹਨਾਂ ਨੂੰ ਵੀ ਨਹੀਂ। ਓਹੋ।